ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਹੀ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਮੀਤ ਸਿੰਘ ਜੀ, ਮੇਜਰ ਸਿੰਘ, ਪਿੰਡ ਠੱਠੀ ਭਾਈ ਜੀ।
ਪਿੰਡ ਜੀ? ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਆਪਣਾ ਘਰ ਵੀਰੇ ਕਿੱਥੇ ਰਹਿ ਜਾਂਦਾ ਪਿੰਡ 'ਚ ਜੀ?
ਆਪਣਾ ਸੜਕ ਮਾੜੀ ਵਾਲੀ ਰੋਡ ਤੇ ਜੀ।
ਮਾੜੀ ਵਾਲੀ ਸੜਕ ਤੇ, ਠੀਕ ਆ।
ਨੇੜੇ ਮਾੜੀ ਵਾਲਾ ਅੱਡਾ, ਠੱਠੀ ਭਾਈ।
ਠੀਕ ਆ ਬਾਈ। ਤੇ ਦੁੱਧ ਦਾ ਕੰਮ ਹੀ ਹੈ ਜੀ?
ਹਾਂ, ਦੁੱਧ ਦਾ ਹੀ ਜ਼ਿਆਦਾ ਜੀ।
ਤੇ ਨਾਲ ਆਪਾਂ ਇੱਕ ਗੱਡੀ ਤੇ ਟਰੈਕਟਰ ਵੀ ਵਿਕਾਊ, ਇਹ ਵੀ ਘਰ ਦਾ ਹੀ ਆ ਜੀ?
ਗੱਡੀ ਰਿਸ਼ਤੇਦਾਰੀ ਚੋਂ ਆਈ ਵੀ ਹੈ ਜੀ ਆਪਣੇ, ਟਰੈਕਟਰ ਘਰ ਦਾ ਜੀ।
ਟਰੈਕਟਰ ਘਰ ਦਾ ਹੀ ਆ।
ਹਾਂਜੀ।
ਪਹਿਲਾਂ ਆਪਾਂ ਮੱਝਾਂ ਦੀ ਜਾਣਕਾਰੀ ਲੈ ਲੈਂਦੇ ਆ ਜੀ। ਸੂਆ ਕਿੰਨਵਾਂ ਪਈ ਹੈ ਇਸ ਮੱਝ ਦਾ ਜੀ?
ਇਹਨੇ ਚੌਥਾ ਸੂਆ ਸੂਣਾ ਜੀ, ਤਿੰਨ ਸੂਏ ਚੋਈ ਹੈ।
ਆਪਣੇ
ਇੱਕ ਸੂਆ ਆਪਾਂ ਚੋਈ ਹੈ, ਦੋ ਪਹਿਲਾਂ ਆਪਾਂ ਉਸ ਹਿਸਾਬ ਨਾਲ
ਠੀਕ ਆ, ਯਾਨੀ ਪਿਛਲੇ ਸੂਏ ਆਪਾਂ ਲਿਆਂਦੀ ਸੀਗੀ ਜੀ।
ਹਾਂਜੀ ਹਾਂਜੀ।
ਠੀਕ ਆ। ਸਮਾਂ ਕਿੰਨਾ ਲੈ ਜੂ ਬਾਈ ਇਹ?
ਸਮਾਂ ਹਜੇ ਰਹਿੰਦਾ ਹੀ ਹੈ ਇੱਕ ਹਫ਼ਤਾ ਬਾਕੀ।
ਡੇਟ ਮੁਤਾਬਕ।
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਗਾਰੰਟੀ।
ਇਹਦਾ ਕੋਈ ਸੀਮਨ ਰਿਕਾਰਡ ਵੀ ਹੈਗਾ ਜੀ ਆਪਣੇ ਕੋਲ?
ਇਹਦੇ ਜਿਹੜਾ ABS ਦਾ ਦਾਰਾ ਲੱਗਿਆ ਬਾਈ ਹੁਣ ਅੱਗੇ।
ਦਾਰਾ ਲੱਗਿਆ ਵਾ ਜੀ।
ਹਾਂਜੀ।
ਠੀਕ ਆ। ਪਿਛਲੇ ਸੂਏ ਕਰਮ ਵਾਲੀ ਨੇ ਕਿੰਨਾ ਦੁੱਧ ਦਿੱਤਾ ਜੀ?
15 ਕਿਲੋ ਦੁੱਧ ਦਿੱਤਾ ਜੀ।
ਚੋਇਆ ਵਾ ਜੀ।
14 ਤੋਂ 15 ਜੀ ਬਸ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਚੌਥਾ ਸੂੰਦੀ ਆ। ਡੇਟ ਮੁਤਾਬਕ ਜਿਹੜਾ ਸਮਾਂ ਬਾਈ ਦੱਸਦਾ ਕਿ ਲਗਭਗ ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ ਜੀ। ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਜਿਹੜਾ ਪਿਛਲੇ ਸੂਏ ਬਾਈ ਦੱਸਦਾ ਕਿ ਆਪਣਾ ਦੁੱਧ ਚੋਇਆ ਵਾ ਜੀ, ਉਹ 14 ਤੋਂ 15 ਕਿਲੋ ਆ ਜੀ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ। ਦਾਰਾ ਬੁੱਲ ਦਾ ਬਾਈ ਦੱਸਦਾ ਕਿ ਸੀਮਨ ਲੱਗਿਆ ਵਾ, ਜਿਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਤਿਆਰੀ ਕਰਮ ਵਾਲੀ ਦੀ HF ਗਾਈਆਂ ਵਾਂਗੂ ਕੀਤੀ ਵੀ ਆ, ਕਿਉਂਕਿ ਬੈਕ ਸਾਈਡ ਨੂੰ ਵੀ ਹਵਾਨੇ ਦੀ ਧੱਕ ਸੋਹਣੀ ਆ ਤੇ ਅੱਗੇ ਨੂੰ ਵੀ ਚੰਗੀ ਆ। ਜਿਹੜੀ ਢਿੱਲ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਜੀ, ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ। ਬਾਕੀ ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਤੇ ਕੀਮਤ ਬਾਈ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ 1.20 ਮੁੱਲ ਕਰਦੇ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ।
ਠੀਕ ਹੈ ਜੀ। 1,20,000 ਰੁਪਏ ਚ ਬਾਈ ਕਹਿੰਦਾ ਆਪਾਂ ਖੁੱਲਾ ਮਾਣ ਤਾਣ ਕਰ ਦਾਂਗੇ ਜੀ। ਤੇ ਜਿਹੜਾ 2 ਨੰਬਰ ਨਗ ਆ ਬਾਈ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਝੋਟੀ ਹੈ ਜੀ।
ਠੀਕ ਹੈ ਜੀ। ਇਹ ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ ਹਜੇ ਰਹਿੰਦੇ ਆ ਜੀ ਘੱਟੋ ਘੱਟ ਇਹ ਖਰੀਦੀ ਵੀ ਜੀ ਆਪਣੀ, ਆ ਚੋਈ ਵੀ ਹੈ।
ਅੱਛਾ, ਇਹ ਆਪਾਂ ਖਰੀਦ ਕੀਤੀ ਹੈ ਜੀ।
ਇਹਦੇ ਦੱਸਣ ਦੇ ਹਿਸਾਬ ਨਾਲ ਤਾਂ ਹਜੇ 10-12 ਦਿਨ ਬਾਕੀ ਹੈ ਜੀ।
ਠੀਕ ਆ, ਬਾਕੀ ਦੋ ਚਾਰ ਇਹਦਾ ਕੋਈ ਰਿਕਾਰਡ ਨਹੀਂ ਮਿਲਿਆ ਜੀ ਆਪਾਂ ਨੂੰ।
ਤੇ ਸਮਾਂ ਲੈਣ ਦਾ ਕੋਈ ਨਹੀਂ ਪਤਾ ਹੁੰਦਾ ਕਿੰਨਾ। ਨਹੀਂ, ਇਹਦਾ ਕੋਈ ਰਿਕਾਰਡ ਨਹੀਂ।
ਦੁੱਧ ਕਿੰਨਾ ਕੁ ਪਿਆ ਜੂ ਕਰਮ ਵਾਲੀ ਜੀ?
ਦੁੱਧ ਦੇ ਦੂਗੀ ਜੀ 12 ਕਿਲੋ ਦੁੱਧ ਤਾਂ ਦੇ ਦੂਗੀ, 11 ਤੋਂ 12 ਕਿਲੋ ਦੁੱਧ ਤਾਂ ਚਾਹੀਦਾ, ਗਾਂ ਅੱਗੇ ਅੱਗੇ ਸੇਵਾ ਦਾ ਜੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਇਹਦੀ ਵੀ ਗਾਰੰਟੀ ਹੈ ਜੀ।
ਹਾਂਜੀ, ਗਾਰੰਟੀ ਜੀ।
ਇਹ ਵੀ ਤੋਰ ਕੇ ਦਿਖਾ ਦਿਓ ਜੀ। ਨਾਲ ਦੀ ਨਾਲ ਫਿਰ ਥੋੜਾ ਘਣਾ ਵਪਾਰ ਦਾ ਕੰਮ ਵੀ ਹੈ ਜੀ, ਯਾਨੀ ਜ਼ਿਆਦਾ ਨਹੀਂ, ਥੋੜਾ ਘਣਾ।
ਹਾਂਜੀ ਹਾਂਜੀ ਹਾਂਜੀ। ਜ਼ਿਆਦਾ ਨਹੀਂ, ਜ਼ਿਆਦਾ ਮਹਿਸੂਸ ਦੁੱਧ ਤੇ ਹੀ ਆਪਣੇ ਤੇ ਕੋਈ ਐ ਕਈ ਵਾਰ ਪਸ਼ੂ ਵਿੱਚ।
ਠੀਕ ਆ, ਕੋਈ ਇੱਕ ਦੋ ਨਗ ਮਿਲ ਜਾਣ ਤਾਂ ਲੈ ਵੀ ਲਈਦੇ ਆ, ਯਾਨੀ ਰੂਟੀਨ ਵਾਲਾ ਕੰਮ ਨਹੀਂ ਬਈ, ਤੁਰੇ ਹੀ ਆਉਂਦੇ ਪਸ਼ੂ ਜੀ।
ਹਾਂਜੀ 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 ਹਾਂਜੀ।
ਠੀਕ ਆ ਬਈ, ਨਾਲ ਦੀ ਨਾਲ ਥੋੜਾ ਘਣਾ ਬਾਈ ਵਪਾਰ ਦਾ ਕੰਮ ਵੀ ਕਰ ਲੈਂਦੇ। ਬਾਈ ਦੱਸਦਾ ਕਿ ਇੱਕ ਦੋ ਨਗ ਮਿਲ ਗਏ ਤਾਂ ਖਰੀਦ ਵੀ ਲਈਦੇ ਆ। ਜ਼ਿਆਦਾਤਰ ਪਸ਼ੂ ਆਪਣੇ ਦੁੱਧ ਤੇ ਹੀ ਹੁੰਦੇ ਆ। ਸੂਆ ਦੂਜਾ ਜੀ, ਸਮਾਂ ਲਗਭਗ ਮਾਲਕਾਂ ਦੇ ਦੱਸਣ ਮੁਤਾਬਕ ਹਫ਼ਤਾ 10 ਦਿਨ ਪਏ ਆ। ਕੋਈ 2-4 ਦਿਨ ਵੀਰੇ ਇੱਧਰ ਉੱਧਰ ਵੀ ਹੋ ਜਾਂਦੇ ਆ, ਤੇ 4 ਦਿਨ ਕਰਮ ਵਾਲੀ ਵੱਧ ਵੀ ਲੈ ਜੂ ਤਾਂ ਫਾਇਦਾ ਹੀ ਹੈ ਵੀਰੇ, ਉਨੀ ਸੋਹਣੀ ਤਿਆਰੀ ਹੋਣੀ ਹੈ ਜੀ।
ਔਰਲੇ ਤੇ ਬੰਦੇ ਕੁੰਡੇ।
ਤੇ ਦੁੱਧ ਕਿੰਨਾ ਪਿਆ ਜੂ ਕਰਮ ਵਾਲੀ ਜੀ?
ਇਹ 11 ਤੋਂ 12 ਤੱਕ ਹੈਗੇ ਉਮੀਦ ਹੈ ਜੀ, ਗਾਂ ਅਗਲੇ ਦੀ ਸੇਵਾ ਦਾ ਜੀ।
ਉਮੀਦ ਆ ਜੀ, ਬਾਕੀ ਸੇਵਾ ਦਾ।
ਹਾਂਜੀ।
ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਆਪਾਂ ਨਾਰਮਲ ਜੀ ਮੰਨ ਸਕਦੇ ਹਾਂ ਜੀ ਇਹਦੀ। ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚੁਆਈ ਵਾਲਾ ਮੋਟਾ ਥਣ ਆ ਵੀਰੇ, ਚਾਰ ਚਾਰ ਉਂਗਲਾਂ ਦਾ, ਸਿੰਗ ਵੀ ਕਰਮ ਵਾਲੀ ਦਾ ਗੋਲ ਆ, ਬੋਡੀ ਸਟਰਕਚਰ ਵੀ ਸੋਹਣਾ। ਤੇ ਇਹਦੀ ਕੀਮਤ ਬਾਈ ਕੀ ਰਹਿਣ ਵਾਲੀ ਹੈ ਜੀ?
ਇਹਦਾ 1.10 ਜੀ।
ਜੋੜਾ ਲੈ ਜੇ ਸੱਜਣ ਕੋਈ ਜੀ, ਹੋ ਜੂ ਮਾਨਤਾਨ ਜ਼ਿਆਦਾ।
ਹਾਂ, ਮਾਨਤਨ ਕਰ ਦਾਂਗੇ ਜੀ।
ਠੀਕ ਆ, ਤੇ ਜਿਹੜਾ ਬਾਈ ਆਪਣਾ ਟਰੈਕਟਰ ਆ ਮਹਿੰਦਰਾ, ਤੇ ਕਿੰਨਾ ਮਾਡਲ ਆ ਜੀ ਇਹ?
ਇਹ 99 ਮਾਡਲ ਹੈ ਜੀ।
99 ਮਾਡਲ। ਇਹਦੇ ਕਾਗਜ਼ ਪੱਤਰ ਪੂਰੇ ਆ ਜੀ ਸਾਰੇ?
ਓਕੇ ਜੀ, ਓਕੇ ਜੀ।
ਸਾਰੇ ਆਪਾਂ ਦੇਵਾਂਗੇ ਜੀ।
ਹਾਂਜੀ।
ਤੇ ਓਨਰ ਪਤਾ ਵੀਰੇ ਕਿੰਨਾ ਜੀ ਇਹ?
ਓਨਰ ਥਰਡ ਹੋ ਗਈ ਮੇਰੇ ਹਿਸਾਬ ਨਾਲ।
ਠੀਕ ਆ ਜੀ, ਚਾਲੂ ਹਾਲਤ ਚ ਆ ਜੀ।
ਹਾਂਜੀ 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 ਹਾਂਜੀ।
ਠੀਕ ਆ, ਇਹ ਸਿੰਗਲ ਕਲੱਚ ਆ ਜਾਂਦਾ ਕਿ ਡਬਲ ਆ ਜੀ?
ਨਹੀਂ, ਸਿੰਗਲ ਹੈ ਜੀ।
ਸਿੰਗਲ ਆ ਜੀ। ਠੀਕ ਆ ਵੀਰੇ, ਪੰਜਾਬ ਨੰਬਰ ਹੀ ਆ ਜੀ?
ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ ਜੀ। ਠੀਕ ਆ, ਕਾਗਜ਼ ਵਗੈਰਾ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਸਾਫ਼ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਨਵੀਂ ਆ ਜਮਾ ਜੀ।
ਧੋਣ ਵਾਲਾ ਹੀ ਹੈ ਵੈਸੇ। ਹੂੰ।
ਤੇ ਟਾਇਰ ਕਿਹੜੀ ਕੰਪਨੀ ਦੇ ਬਾਈ?
ਜੇ ਕਿਹਦੇ ਜੀ ਚਾਰੀ।
ਚਾਰੇ JK ਦੇ ਆ।
ਹਾਂਜੀ।
ਠੀਕ ਆ ਬਾਈ, ਤੇ ਇਹ
ਪਿਛਲੇ 6 ਮਹੀਨੇ ਹੋਏ ਜੀ ਪਵਾਇਆਂ ਨੂੰ ਜੀ।
6 ਮਹੀਨੇ ਹੋਏ, ਬਿੱਲ ਵਗੈਰਾ ਮਿਲ ਜਾਣਗੇ ਸਾਰੇ।
ਹਾਂਜੀ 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 ਹਾਂਜੀ।
ਠੀਕ ਆ, ਤੇ ਇਹਦੀ ਕੀਮਤ ਬਾਈ?
ਇਹਦੀ 1.85 ਜੀ।
ਇਹਦੀ 185 ਹੋ ਜੂ ਮਾੜਾ ਮੋਟਾ ਜੀ।
ਹਾਂਜੀ ਹਾਂਜੀ।
ਠੀਕ ਆ, ਇਹਦੇ ਨਾਲ ਡੰਡਾ ਫੱਟੀ ਨਾਲ ਹੀ ਆ ਜੀ।
ਡੰਡਾ ਫੱਟੀ ਡੈਕ ਲੱਗਿਆ ਜੀ ਉੱਤੇ।
ਠੀਕ ਆ, ਮਿਊਜ਼ਿਕ ਸਿਸਟਮ ਵੀ ਨਾਲ ਆ।
ਹਾਂਜੀ।
ਤੇ ਜਿਹੜੀ ਬਾਈ ਆਪਣੀ ਗੱਡੀ ਆ ਜੀ, ਕਿੰਨਾ ਮਾਡਲ ਆ ਜੀ ਇਹ?
ਇਹ 12 ਮਾਡਲ ਹੈ ਜੀ।
ਇਹ 12 ਮਾਡਲ VDI ਜੀ, PB 76 number ਆ।
ਹਾਂਜੀ ਹਾਂਜੀ। ਟਾਇਰ ਨਵੇਂ ਆ ਜੀ।
ਟਾਇਰ ਬਿਲਕੁਲ ਹੀ ਨਵੇਂ ਆ ਜੀ। ਕਿਹੜੀ ਕਾ ਸੀਲਡ ਤੇ ਇਹ ਚਾਰੇ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ, ਇਹਦਾ ਓਨਰ ਕਿੰਨਾ ਜੀ?
ਇਹਦਾ ਕਿੰਨਾ ਨੰਬਰ? ਚੌਥਾ? ਹਾਂ, ਚੌਥੇ ਨਾਲ ਹੋਈ ਵੀ ਹੈ ਮਾੜੇ ਚੱਕੀ ਮਾੜਾ ਜਿਹਾ।
ਬੋਨਟ ਚੱਕ ਦੇ ਤੇ ਬਾਈ ਇੱਕ ਇਹਨੂੰ ਓਪਨ ਕਰ ਦਿਓ ਜੀ ਗੱਡੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕੰਡੀਸ਼ਨ।
ਸ਼ੀਸ਼ੇ ਬਈ ਨਾਲ ਦੇ ਆ ਕਿ ਇੱਕ ਅੱਧਾ ਚੇਂਜ ਹੋਇਆ ਵਾ ਜੀ?
ਇਹ ਤਾਂ ਕਹਿ ਨਹੀਂ ਸਕਦੇ, ਰਿਸ਼ਤੇਦਾਰਾਂ ਚੋਂ ਆਈ ਗੱਡੀ ਆਪਣੀ।
ਅੱਛਾ, ਆਪਣੇ ਤੋਂ ਵਿਕਣੀ ਆਈ ਵੀ ਆ।
ਹਾਂ, ਵਿਕਣੀ ਹੈ।
ਬੋਨਟ ਚੱਕ ਦਿਓ ਵੀਰੇ। ਚੌਥਾ ਓਨਰ ਆ, ਕਾਗਜ਼ ਪੱਤਰ ਸਾਰੇ ਮਿਲਣਗੇ।
ਹਾਂਜੀ ਹਾਂਜੀ, ਉਹ ਮੰਨਾਂਗੇ।
ਠੀਕ ਹੈ ਵੀਰੇ। ਇਹ PB 76 ਕਿੱਥੋਂ ਦਾ ਨੰਬਰ ਆ ਜੀ ਇਹ?
ਨੰਬਰ ਉਹਦਾ ਧਿਆਨ ਚ ਨਹੀਂ ਕਿੱਥੋਂ ਦਾ ਜੀ।
ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਇਹ VDI ਚ ਆ ਜਾਂਦੀ ਹੈ ਜੀ। ਕਿੰਨੀ ਚੱਲੀ ਹੈ ਵੀਰੇ ਓਰੀਜਨਲ ਇਹ?
ਇੱਕ ਨਹੀਂ, ਇਹ ਸੀ ਇੱਕ ਤੇ ਇੱਕ ਤੇ ਚੱਲੇ।
1,23,000 ਜੀ। ਠੀਕ ਆ। ਲੈਦਰ ਦੇ ਸੀਟ ਕਵਰ ਆ, ਬਾਕੀ ਤੁਸੀਂ ਦੇਖ ਵੀ ਸਕਦੇ ਹੋ, ਸਾਫ ਸੁਥਰੇ ਡੈਸ਼ਬੋਰਡ ਜੀ, ਹਾਲਤ ਸਾਫ ਆ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਕੀਮਤ ਤੋਂ 3.20 ਕਰਦੇ ਆ ਜੀ।
3,20,000 ਰੁਪਈਆ।
ਹਾਂਜੀ।
ਠੀਕ ਆ, 12 ਮਾਡਲ ਆ।
ਹਾਂਜੀ।
ਠੀਕ ਆ ਜੀ, 3,20,000 ਰੁਪਈਆ ਇਹਦੀ ਕੀ
12 ਦੇ ਅਖੀਰ ਚ ਹੀ ਹੈ, 13 12ਵੇਂ ਦੇ 11ਵੇਂ ਮਹੀਨੇ ਚ, 11ਵੇਂ ਚ। ਹਾਂ ਹਾਂ, ਲਾਸਟ ਚ ਲਾਸਟ।
ਲਾਸਟ 'ਚ ਹੀ ਰਹਿ ਜਾਂਦੀ ਆ, ਯਾਨੀ 13 ਹੀ ਸਟਾਰਟ ਹੋ ਜਾਂਦਾ ਜੀ।
ਹਾਂਜੀ।
ਤੇ ਬਾਕੀ ਜਿਹਨੂੰ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।